ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ MATHEMATICAL REASONING ਦਾ ਟੌਪਿਕ ਸੰਖਿਆਤਮਕ ਲੜੀਆਂ number series ਕਰਨ ਜਾ ਰਹੇ ਹਾਂ। ਇਹ ਟੌਪਿਕ ਸਾਡੇ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਕਾਫੀ ਕੁਐਸਚਨਸ ਇਹਦੇ ਵਿੱਚੋਂ ਪੁੱਛੇ ਜਾਂਦੇ ਨੇ। ਐਨ ਐਮ ਐਮ ਐਸ ਤੇ ਐਨ ਟੀ ਐਸ ਸੀ ਦੇ ਵਿੱਚ ਵੀ ਇਹ ਕੁਐਸਚਨ ਜਿਹੜੇ ਨੇ ਇਹਦੇ ਵਿੱਚੋਂ ਆਉਂਦੇ ਨੇ। ਸੋ ਅੱਜ ਆਪਾਂ ਉਹਨਾਂ ਦੀ ਪ੍ਰੈਕਟਿਸ ਕਰਾਂਗੇ। ਸੋ ਆਪਣੇ ਕੋਲ ਹੈ ਕਿ ਸਹੀ ਵਿਕਲਪ ਚੁਣੋ ਜੋ ਉਹੀ ਪੈਟਰਨ ਜਾਰੀ ਰੱਖੇਗਾ ਅਤੇ ਖਾਲੀ ਸਥਾਨ ਨੂੰ ਭਰ ਦੇਵੇਗਾ। ਸੋ ਸੀਰੀਜ਼ ਨੂੰ ਜਦੋਂ ਅਸੀਂ ਕੰਪਲੀਟ ਕਰਦੇ ਹਾਂ ਤਾਂ ਉਹਨਾਂ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇਹ ਵੇਖਣਾ ਆ ਕਿ ਉਹਨਾਂ ਵਿੱਚ ਪੈਟਰਨ ਕਿਹੜਾ ਬਣ ਰਿਹਾ ਹੈ। ਜੇਕਰ ਸਾਨੂੰ ਉਹ ਪੈਟਰਨ ਲੱਭ ਜਾਂਦਾ ਹੈ ਤਾਂ ਫਿਰ ਹੀ ਸਾਡੀ ਜਿਹੜੀ ਇਹ ਸੀਰੀਜ਼ ਹੈ ਉਹ ਕੰਪਲੀਟ ਹੋਏਗੀ। ਜਦੋਂ ਵੀ ਆਪਾਂ ਸੀਰੀਜ਼ ਨੂੰ ਕੰਪਲੀਟ ਕਰਦੇ ਹਾਂ ਤਾਂ ਇਹਦੇ ਵਿੱਚ ਜਾਂ ਤਾਂ ਉਹ ਸੀਰੀਜ਼ ਇਨਕਰੀਜ਼ ਕਰ ਰਹੀ ਹੁੰਦੀ ਹੈ ਜਾਂ ਡਿਕਰੀਜ਼ ਕਰ ਰਹੀ ਹੁੰਦੀ ਹੈ। ਕਹਿਣ ਦਾ ਭਾਵ ਹੈ ਕਿ ਜਾਂ ਸੀਰੀਜ਼ ਵੱਧ ਰਹੀ ਹੁੰਦੀ ਹੈ ਜਾਂ ਘਟ ਰਹੀ ਹੁੰਦੀ ਹੈ। ਸੋ ਸੀਰੀਜ਼ ਜਦੋਂ ਵੱਧ ਰਹੀ ਹੈ, ਠੀਕ ਹੈ, ਇਹਦਾ ਮਤਲਬ ਸਾਡਾ ਉੱਥੇ ਜਿਹੜਾ ਹੈ ਐਡੀਸ਼ਨ ਪਲੱਸ ਦਾ ਆਪਰੇਸ਼ਨ ਜਿਹੜਾ ਹੈ ਉਹ ਚੱਲ ਰਿਹਾ ਹੋਏਗਾ, ਉਹਦੇ ਵਿੱਚ ਕੁਛ ਨਾ ਕੁਛ ਐਡ ਹੋ ਰਿਹਾ ਹੋਏਗਾ ਜਾਂ ਉਹਦੇ ਵਿੱਚ ਕੁਛ ਨਾ ਕੁਛ ਮਲਟੀਪਲਾਈ ਹੋ ਰਿਹਾ ਹੋਏਗਾ। ਤੁਸੀਂ ਧਿਆਨ 'ਚ ਰੱਖਣਾ ਹੈ ਕਿ ਜੇਕਰ ਕੋਈ ਵੀ ਸੀਰੀਜ਼ ਜਿਹੜੀ ਹੈ ਉਹ ਵੱਧ ਰਹੀ ਹੈ ਬਟ ਪਰ ਘਰ ਘੱਟ ਰਫਤਾਰ ਨਾਲ ਵੱਧ ਰਹੀ ਹੈ, ਠੀਕ ਹੈ, ਉਹ ਵੱਧ ਤੇ ਰਹੀ ਹੈ ਪਰ ਉਹਦੀ ਰਫਤਾਰ ਘੱਟ ਹੈ, ਸਲੋਲੀ ਜਿਹੜੀ ਹੈ ਉਹ ਇਨਕਰੀਜ਼ ਹੋ ਰਹੀ ਹੈ, ਤਾਂ ਫਿਰ ਉੱਥੇ ਕਿਤੇ ਨਾ ਕਿਤੇ ਪਲੱਸ ਦਾ ਆਪਰੇਸ਼ਨ ਹੀ ਲੱਗ ਰਿਹਾ ਹੁੰਦਾ ਹੈ। ਪਰ ਜੇਕਰ ਕੋਈ ਸੀਰੀਜ਼ ਜਿਹੜੀ ਹੈ ਕੋਈ ਲੜੀ ਵੱਧ ਤੇ ਰਹੀ ਹੈ ਪਰ ਉਹਦੀ ਰਫਤਾਰ ਜ਼ਿਆਦਾ ਤੇਜ਼ ਹੈਗੀ ਹੈ, ਤਾਂ ਉੱਥੇ ਆਪਣੇ ਕੋਲ ਉੱਥੇ ਆਪਾਂ ਇਹ ਵੇਖ ਸਕਦੇ ਹਾਂ ਕਿ ਕਿਤੇ ਮਲਟੀਪਲਾਈ ਦਾ ਆਪਰੇਸ਼ਨ ਤਾਂ ਨਹੀਂ ਯੂਜ਼ ਹੋ ਰਿਹਾ। ਇਸੇ ਤਰ੍ਹਾਂ ਹੀ ਕੋਈ ਸੀਰੀਜ਼ ਜਿਹੜੀ ਹੈਗੀ ਹੈ ਜੇਕਰ ਘਟ ਰਹੀ ਹੈ ਤਾਂ ਉਹਦੇ ਵਿੱਚ ਜਿਹੜੀ ਹੈ ਮਾਈਨਸ ਦਾ ਆਪਰੇਸ਼ਨ ਲੱਗ ਰਿਹਾ ਹੋ ਸਕਦਾ, ਉਹਦੇ ਵਿੱਚ ਕੁਛ ਮਾਈਨਸ ਹੋ ਸਕਦਾ ਹੈ, ਠੀਕ ਹੈ, ਮਾਈਨਸ ਦਾ ਪੈਟਰਨ ਉਹਦੇ ਵਿੱਚ ਬਣ ਸਕਦਾ ਹੈ, ਜਾਂ ਫਿਰ ਉਹਦੇ ਵਿੱਚ ਡਿਵਾਈਡ ਭਾਗ ਦਾ ਜਿਹੜਾ ਹੈ ਉਹ ਪੈਟਰਨ ਫੋਲੋ ਹੋ ਸਕਦਾ ਹੈ, ਕੁਛ ਨਾ ਕੁਛ ਭਾਗ ਹੋ ਰਿਹਾ ਹੋਏਗਾ। ਇਸੇ ਤਰ੍ਹਾਂ ਜੇਕਰ ਉਹ ਸੀਰੀਜ਼ ਘਟ ਰਹੀ ਹੈ ਪਰ ਘੱਟ ਰਫਤਾਰ 'ਤੇ ਘਟ ਰਹੀ ਹੈ ਤਾਂ ਫਿਰ ਉਹਦੇ ਵਿੱਚ ਮਾਈਨਸ ਦਾ ਜਿਹੜਾ ਪੈਟਰਨ ਹੋਏਗਾ। ਜੇਕਰ ਕੋਈ ਸੀਰੀਜ਼ ਘਟ ਰਹੀ ਹੈ ਪਰ ਜ਼ਿਆਦਾ ਤੇਜ਼ ਰਫਤਾਰ ਨਾਲ ਉਹ ਘਟ ਰਹੀ ਹੈ ਤਾਂ ਉੱਥੇ ਆਪਾਂ ਇਹ ਵੇਖਾਂਗੇ ਕਿ ਉਹਦੇ ਵਿੱਚ ਭਾਗ ਦਾ ਜਿਹੜਾ ਆਪਰੇਸ਼ਨ ਹੈ ਉਹ ਜਿਹੜਾ ਆ ਉਹ ਅਪਲਾਈ ਹੋ ਰਿਹਾ ਹੋ ਸਕਦਾ ਹੈ। ਸੋ ਆਪਾਂ ਸਟਾਰਟ ਕਰਨ ਜਾ ਰਹੇ ਹਾਂ ਪਹਿਲਾ ਪ੍ਰਸ਼ਨ। ਸੋ ਪਹਿਲਾ ਕੁਐਸਚਨ ਕੀ ਹੈ ਬੱਚਿਓ, ਦੇਖੋ ਪਹਿਲਾ ਕੁਐਸਚਨ ਹੈ, ਆਪਾਂ ਨੂੰ ਇੱਕ ਸੀਰੀਜ਼ ਦਿੱਤੀ ਹੋਈ ਹੈ। ਸੀਰੀਜ਼ ਦੇ ਵਿੱਚ ਹੈ ਇੱਕ, ਚਾਰ, ਨੌ, ਸੋਲਾਂ, ਪੱਚੀ। ਇਸ ਤੋਂ ਬਾਅਦ ਕੀ ਆਏਗਾ? ਠੀਕ ਹੈ, ਸੋ ਹੁਣ ਦੇਖੋ ਕਿ ਇਹ ਜਿਹੜੀ ਸੀਰੀਜ਼ ਹੈ ਇਹ ਵੱਧ ਰਹੀ ਹੈ, ਠੀਕ ਹੈ, ਇਹ ਸੀਰੀਜ਼ ਵੱਧ ਰਹੀ ਹੈ। ਆਪਾਂ ਇਹ ਵੇਖਣਾ ਕਿ ਇਹਦੇ ਵਿੱਚ ਕਿਹੜਾ ਪੈਟਰਨ ਜਿਹੜਾ ਆ ਫੋਲੋ ਹੋ ਰਿਹਾ। ਦੇਖੋ ਇੱਕ ਤੋਂ ਚਾਰ ਪਲੱਸ ਤਿੰਨ ਹੋ ਗਏ, ਚਾਰ ਤੋਂ ਨੌ, ਚਾਰ ਦੇ ਵਿੱਚ ਪੰਜ ਜੋੜੇ ਫਿਰ ਨੌ ਹੋ ਜਾਂਦੇ ਨੇ, ਨੌ ਤੋਂ ਬਣ ਗਿਆ ਸੋਲਾਂ, ਸੋਲਾਂ ਦੇ ਨੌ ਦੇ ਵਿੱਚ ਸੱਤ ਜੋੜੇ ਤੇ ਫਿਰ ਸੋਲਾਂ ਹੋ ਗਏ, ਠੀਕ ਹੈ। ਸੋਲਾਂ ਤੋਂ ਬਣ ਗਿਆ ਪੱਚੀ, ਸੋਲਾਂ ਦੇ ਵਿੱਚ ਪੱਚੀ ਜੋੜੇ ਤੇ ਕਿੰਨੇ? ਸੋਲਾਂ ਦੇ ਵਿੱਚ ਨੌਂ ਜੋੜੇ ਤੇ ਕਿੰਨੇ ਬਣ ਗਏ ਆਪਣੇ ਕੋਲ? ਪੱਚੀ ਬਣ ਗਏ, ਠੀਕ ਹੈ। ਸੋ ਆਪਾਂ ਇੱਥੇ ਵੇਖਿਆ ਕਿ ਇੱਥੇ ਪੈਟਰਨ ਜਿਹੜਾ ਹੈ ਤਿੰਨ ਜਮ੍ਹਾਂ, ਪਹਿਲਾਂ ਤਿੰਨ ਹੋ ਰਿਹਾ, ਫਿਰ ਪੰਜ ਹੋ ਰਿਹਾ, ਫਿਰ ਸੱਤ ਹੋ ਰਿਹਾ, ਫਿਰ ਨੌਂ ਹੋ ਰਿਹਾ। ਤਾਂ ਹੁਣ ਇਸ ਤੋਂ ਬਾਅਦ ਇਹ ਜਿਹੜੀਆਂ ਸੰਖਿਆਵਾਂ ਜੁੜ ਰਹੀਆਂ ਨੇ, ਇਹ ਸਾਡੇ ਕੋਲ ਟਾਂਕ ਸੰਖਿਆਵਾਂ ਨੇ, ਔਡ ਨੰਬਰਸ ਨੇ, ਠੀਕ ਹੈ, ਔਡ ਨੰਬਰਸ ਜੁੜ ਰਹੇ ਨੇ, ਠੀਕ ਹੈ। ਤਾਂ ਇਸ ਤੋਂ ਬਾਅਦ ਨੌਂ ਤੋਂ ਬਾਅਦ ਅਗਲੀ ਜਿਹੜੀ ਟਾਂਕ ਸੰਖਿਆ ਕਿਹੜੀ ਆਏਗੀ? ਉਹ ਆਏਗੀ ਗਿਆਰਾਂ, ਠੀਕ ਹੈ। ਔਡ ਨੰਬਰ ਕਿਹੜਾ ਆਏਗਾ? ਗਿਆਰਾਂ। ਹੁਣ ਆਪਾਂ ਫਿਰ ਅਗਲੀ ਸੰਖਿਆ ਲੱਭਣ ਲਈ ਪੱਚੀ ਦੇ ਵਿੱਚ ਕਿੰਨੇ ਜੋੜਨੇ ਆ? ਗਿਆਰਾਂ ਜੋੜ ਦੇਣੇ ਆ। ਪੱਚੀ ਵਿੱਚ ਜਦੋਂ ਗਿਆਰਾਂ ਜੋੜਾਂਗੇ ਤੇ ਕਿੰਨੇ ਬਣ ਜਾਣਗੇ? ਇਹ ਛੱਤੀ ਬਣ ਜਾਣਗੇ, ਠੀਕ ਹੈ। ਸੋ ਸਾਡਾ ਉੱਤਰ ਜਿਹੜਾ ਆ ਛੱਤੀ ਸਹੀ ਆਨਸਰ ਹੋਏਗਾ। ਇਸ ਨੂੰ ਇਸ ਸੀਰੀਜ਼ ਨੂੰ ਇੱਕ ਹੋਰ ਤਰੀਕੇ ਨਾਲ ਵੀ ਕੀਤਾ ਜਾ ਸਕਦਾ ਹੈ ਬੱਚਿਓ, ਠੀਕ ਹੈ। ਉਹ ਕਿਵੇਂ ਆ? ਕਿਉਂਕਿ ਆ ਜਿਹੜੀ ਸੀਰੀਜ਼ ਬਣ ਰਹੀ ਆ, ਇਹ ਬਣ ਰਹੇ ਨੇ ਵਰਗ ਬਣ ਰਹੇ ਨੇ, ਠੀਕ ਹੈ, ਇਹ ਵਰਗ ਬਣ ਰਹੇ ਨੇ। ਇੱਕ ਜਿਹੜਾ ਹੁੰਦਾ ਹੈ, ਇੱਕ ਦਾ ਵਰਗ ਹੁੰਦਾ ਹੈ, ਚਾਰ ਦੋ ਦਾ ਵਰਗ ਹੁੰਦਾ ਹੈ, ਨੌਂ ਤਿੰਨ ਦਾ ਵਰਗ ਹੁੰਦਾ ਹੈ, ਸੋਲਾਂ ਚਾਰ ਦਾ ਵਰਗ ਹੁੰਦਾ ਹੈ, ਪੱਚੀ ਪੰਜ ਦਾ ਵਰਗ ਹੁੰਦਾ ਹੈ। ਇਸ ਤੋਂ ਬਾਅਦ ਅੱਗੇ ਆਏਗਾ ਛੇ ਦਾ ਵਰਗ ਛੱਤੀ, ਤਾਂ ਫਿਰ ਵੀ ਸਾਡਾ ਉੱਤਰ ਜਿਹੜਾ ਆ ਉਹ ਛੱਤੀ ਹੀ ਹੋਏਗਾ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਵਰਗ ਦੀ ਜਿਹੜੇ ਤੁਹਾਨੂੰ ਵਰਗ ਹੈ ਉਹ ਇੱਕ ਤੋਂ ਲੈ ਕੇ ਪੱਚੀ ਜਾਂ ਤੀਹ ਤੱਕ ਜਿਹੜੇ ਵਰਗ ਨੇ ਉਹ ਤੁਹਾਨੂੰ ਸਾਰੇ ਯਾਦ ਹੋਣੇ ਚਾਹੀਦੇ ਨੇ, ਠੀਕ ਹੈ। ਸੰਖਿਆਵਾਂ ਜਿਹੜੇ ਇੱਕ ਤੋਂ ਲੈ ਕੇ ਤੀਹ ਤੱਕ ਸਾਰੀਆਂ ਸੰਖਿਆਵਾਂ ਦੇ ਵਰਗ ਯਾਦ ਹੋਣੇ ਚਾਹੀਦੇ ਨੇ, ਠੀਕ ਹੈ। ਤਦ ਹੀ ਕਈ ਵਾਰੀ ਕੁਐਸਚਨ ਜਿਹੜਾ ਹੁੰਦਾ ਨਾ ਉਹ ਵਰਗ ਦੇ ਵਿੱਚੋਂ ਵੀ ਪੁੱਛ ਲੈਂਦੇ ਨੇ। ਅੱਗੇ ਚੱਲਦੇ ਹਾਂ, ਸਵਾਲ ਨੰਬਰ ਦੂਸਰਾ ਕਰਦੇ ਹਾਂ। ਦੂਸਰੀ ਸਾਡੇ ਕੋਲ ਸੀਰੀ ਹੈ, ਦੂਸਰੀ ਲੜੀ ਹੈ ਵੀਹ, ਉੱਨੀ, ਸਤਾਰਾਂ, ਫਿਰ ਇਹ ਸੰਖਿਆ ਸਾਡੀ ਮਿਸਿੰਗ ਹੈ, ਇਸ ਤੋਂ ਬਾਅਦ ਦਸ ਹੈ ਤੇ ਫਿਰ ਪੰਜ ਹੈ। ਸੋ ਆਪਾਂ ਇੱਥੇ ਵੇਖੀਏ ਕਿ ਕਿਹੜਾ ਪੈਟਰਨ ਫੋਲੋ ਹੋ ਰਿਹਾ ਤਾਂ ਜੋ ਉੱਤਰ ਬਾਰਾਂ, ਤੇਰਾਂ, ਚੌਦਾਂ ਜਾਂ ਪੰਦਰਾਂ ਦੇ ਵਿੱਚੋਂ ਕਿਹੜਾ ਸਹੀ ਉੱਤਰ ਬਣ ਜਾਏਗਾ, ਠੀਕ ਹੈ। ਸੋ ਇਹਦੇ ਵਿੱਚ ਦੇਖਿਆ ਹੁਣ ਵੀਹ ਤੋਂ ਬਾਅਦ ਉੱਨੀ, ਸੋ ਇਹ ਇਹਦੇ ਵਿੱਚ ਹੁਣ ਸੀਰੀਜ਼ ਦੇ ਵਿੱਚ ਸੰਖਿਆਵਾਂ ਘਟ ਰਹੀਆਂ ਨੇ। ਸੋ ਇਹਦੇ ਵਿੱਚ ਘਟਾਓ ਦਾ ਆਪਰੇਸ਼ਨ ਜਾਂ ਫਿਰ ਡਿਵਾਈਡ ਦਾ ਆਪਰੇਸ਼ਨ ਹੋਏਗਾ। ਆਪਾਂ ਦੇਖਦੇ ਹਾਂ ਕਿਹੜਾ ਲੱਗ ਰਿਹਾ ਤੇ ਕਿਵੇਂ ਲੱਗ ਰਿਹਾ। ਸੋ ਵੀਹ ਤੋਂ ਬਾਅਦ ਉੱਨੀ ਆ ਗਿਆ, ਇੱਕ ਘਟਾ ਦਿੱਤਾ ਵੀਹ ਚੋਂ ਤਾਂ ਉੱਨੀ ਬਣ ਗਏ। ਉੱਨੀ ਤੋਂ ਬਾਅਦ ਸਤਾਰਾਂ ਆ ਗਏ, ਸਤਾਰਾਂ ਵਿੱਚੋਂ ਕਿੰਨੇ ਘਟਾਈਏ, ਉੱਨੀ ਵਿੱਚੋਂ ਕਿੰਨੇ ਘਟਾਈਏ ਕਿ ਸਤਾਰਾਂ ਆ ਜਾਣ, ਉਹ ਆਪਣੇ ਕੋਲ ਦੋ ਹੁੰਦੇ ਨੇ। ਉੱਨੀ ਵਿੱਚੋਂ ਦੋ ਘਟਾਈਏ ਤੇ ਸਤਾਰਾਂ ਹੁੰਦੇ ਨੇ। ਪਹਿਲਾਂ ਆਪਾਂ ਇੱਕ ਘਟਾਇਆ, ਫਿਰ ਆਪਾਂ ਦੋ ਘਟਾਇਆ ਤੇ ਹੁਣ ਆਪਾਂ ਕਿਹਦੀ ਵਾਰੀ ਆ? ਤਿੰਨ ਘਟਾਉਣ ਦੀ, ਠੀਕ ਹੈ। ਸੋ ਸਤਾਰਾਂ ਵਿੱਚੋਂ ਕਿੰਨੇ ਘਟਾਵਾਂਗੇ? ਤਿੰਨ। ਜਦੋਂ ਸਤਾਰਾਂ ਵਿੱਚੋਂ ਆਪਾਂ ਤਿੰਨ ਘਟਾਉਂਦੇ ਆ ਤੇ ਆਪਣੇ ਕੋਲ ਕੀ ਬਣ ਜਾਂਦਾ ਹੈ? ਚੌਦਾਂ ਬਣ ਜਾਂਦਾ ਹੈ, ਠੀਕ ਹੈ। ਸੋ ਸਾਡਾ ਉੱਤਰ ਜਿਹੜਾ ਆ ਚੌਦਾਂ ਬਣ ਸਕਦਾ ਹੈ। ਆਪਾਂ ਅੱਗੇ ਦੇਖ ਲਈਏ ਕਿ ਅਗਲੀਆਂ ਵਿੱਚ ਵੀ ਇਹੋ ਚੀਜ਼ ਫੋਲੋ ਹੋ ਰਹੀ ਹੈ ਕਿ ਸਾਡਾ ਆਪਰੇਸ਼ਨ ਬਿਲਕੁਲ ਸਹੀ ਹੈ, ਠੀਕ ਹੈ।
ਪਹਿਲਾਂ ਇੱਕ ਘਟਾਇਆ, ਫਿਰ ਦੋ ਘਟਾਇਆ, ਫਿਰ ਤਿੰਨ ਘਟਾਇਆ, ਫਿਰ ਹੁਣ ਘਟਾਉਣੇ ਚਾਰ। ਉਹ ਘਟਾਉਣੇ ਚੌਦਾਂ ਵਿੱਚੋਂ, ਚੌਦਾਂ ਵਿੱਚੋਂ ਚਾਰ ਘਟਾਈਏ, ਕਿੰਨੇ ਆ ਗਏ? ਦਸ। ਤੇ ਸਾਡੀ ਅਗਲੀ ਸੰਖਿਆ ਦਸ ਹੀ ਹੈਗੀ ਆ, ਠੀਕ ਹੈ। ਇਸੇ ਤਰ੍ਹਾਂ ਦਸ ਦੇ ਵਿੱਚੋਂ ਹੁਣ ਅੱਗੇ ਕਿੰਨੇ ਘਟਾਉਣੇ ਆ? ਪੰਜ। ਤੇ ਅਗਲੀ ਸੰਖਿਆ ਪੰਜ ਆ ਗਈ ਤੇ ਇੱਥੇ ਵੀ ਪੰਜ ਦਿੱਤੀ ਹੋਈ ਆ। ਇਹਦਾ ਮਤਲਬ ਸਾਡਾ ਜਿਹੜਾ ਆਪਰੇਸ਼ਨ ਹੈ, ਜੋ ਵੀ ਅਸੀਂ ਲੱਭਿਆ ਪੈਟਰਨ, ਉਹ ਬਿਲਕੁਲ ਸਹੀ ਹੈਗਾ। ਸੋ ਸਾਡਾ ਇਸ ਸੀਰੀਜ਼ ਦਾ ਜਿਹੜਾ ਉੱਤਰ ਬੱਚਿਓ ਬਣੇਗਾ ਚੌਦਾਂ। ਹਾਂਜੀ ਬੱਚਿਓ, ਅੱਗੇ ਚੱਲਦੇ ਹਾਂ। ਅਗਲਾ ਕੁਐਸਚਨ ਹੈ ਸਾਡੇ ਕੋਲ, ਸੀਰੀ ਆਪਣੇ ਕੋਲ ਹੈ ਦੋ, ਤਿੰਨ, ਪੰਜ, ਸੱਤ, ਗਿਆਰਾਂ। ਇਸ ਤੋਂ ਬਾਅਦ ਨੈਕਸਟ ਟਰਮ ਸਾਡੇ ਕੋਲ ਕੀ ਆਏਗੀ? ਠੀਕ ਹੈ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਸੋ ਇਹਦੇ ਵਿੱਚ ਤੁਹਾਨੂੰ ਦੇਖੋ, ਇਹ ਆਪਣੇ ਕੋਲ ਸੀਰੀਜ਼ ਜਿਹੜੀ ਆ ਉਹ ਇਨਕਰੀਜ਼ ਹੋ ਰਹੀ ਆ, ਸੋ ਵੱਧ ਰਹੀ ਹੈ ਸੀਰੀਜ਼। That means ਇਹਦੇ ਵਿੱਚ ਸਾਡੇ ਕੋਲ ਐਡੀਸ਼ਨ ਦਾ ਜਾਂ ਮਲਟੀਪਲੀਕੇਸ਼ਨ ਦਾ ਆਪਰੇਸ਼ਨ ਜਿਹੜਾ ਲੱਗਾ ਹੋਏਗਾ, ਜਾਂ ਕੁਝ ਐਡ ਹੋ ਰਿਹਾ ਹੋਏਗਾ ਜਾਂ ਕੁਝ ਮਲਟੀਪਲਾਈ ਹੋ ਰਿਹਾ ਹੋਏਗਾ। ਤਾਂ ਆਪਾਂ ਇਸ ਚੀਜ਼ ਨੂੰ ਚੈੱਕ ਕਰਕੇ ਦੇਖ ਲੈਂਦੇ ਹਾਂ, ਠੀਕ ਹੈ। ਸੋ ਦੋ ਤੋਂ ਬਾਅਦ ਤਿੰਨ ਆ ਰਿਹਾ, ਦੋ ਤੋਂ ਬਾਅਦ ਤਿੰਨ ਆ ਰਿਹਾ, that means ਇੱਕ ਐਡ ਹੋ ਰਿਹਾ, ਠੀਕ ਹੈ। ਤਿੰਨ ਤੋਂ ਬਾਅਦ ਪੰਜ ਆ ਰਿਹਾ, ਦੋ ਐਡ ਹੋ ਰਿਹਾ, ਪੰਜ ਤੋਂ ਬਾਅਦ ਸੱਤ ਆ ਰਿਹਾ, ਅਗੇਨ ਦੋ ਐਡ ਹੋ ਰਿਹਾ, ਠੀਕ ਹੈ। ਸੱਤ ਤੋਂ ਬਾਅਦ ਗਿਆਰਾਂ ਆ ਰਿਹਾ, then ਚਾਰ ਐਡ ਹੋ ਰਿਹਾ, ਠੀਕ ਹੈ। ਸੱਤ ਪਲੱਸ ਚਾਰ ਗਿਆਰਾਂ ਹੁੰਦੇ ਨੇ। ਸੋ ਇੱਕ, ਦੋ, ਦੋ, ਚਾਰ। ਸੋ ਬੱਚਿਓ, ਇਹ ਕੋਈ ਪੈਟਰਨ ਕੋਈ ਫੋਲੋ ਨਹੀਂ ਬਣ ਰਿਹਾ, ਕੋਈ ਪੈਟਰਨ ਨਹੀਂ ਫੋਲੋ ਹੋ ਰਿਹਾ, ਠੀਕ ਹੈ। That means ਇੱਥੇ ਐਡੀਸ਼ਨ ਦਾ ਕੋਈ ਪੈਟਰਨ ਨਹੀਂ ਲੱਗ ਰਿਹਾ, ਮਲਟੀਪਲੀਕੇਸ਼ਨ ਦਾ ਵੀ ਕੋਈ ਪੈਟਰਨ ਨਹੀਂ ਬਣੇਗਾ। ਸੋ ਜੇਕਰ ਆਪਾਂ ਇਹਨੂੰ ਧਿਆਨ ਨਾਲ ਦੇਖੀਏ ਤਾਂ ਇਹ ਜਿਹੜੀ ਸੀਰੀ ਹੈ ਦੋ, ਤਿੰਨ, ਪੰਜ, ਸੱਤ, ਗਿਆਰਾਂ, ਠੀਕ ਹੈ। ਅਕਸਰ ਇਹਦੇ ਨਾਲ ਦਾ ਕੁਐਸਚਨ ਤੁਹਾਨੂੰ ਪੇਪਰ 'ਚ ਮਿਲ ਸਕਦਾ ਹੈ ਕਿਉਂਕਿ ਕਾਫੀ ਇੰਪੋਰਟੈਂਟ ਹੈ। ਸੋ ਦੇਖੋ, ਇਹ ਜਿਹੜੀ ਸੀਰੀ ਆ, ਇਹ ਸਾਡੇ ਕੋਲ ਹੈਗੇ ਨੇ ਪ੍ਰਾਈਮ ਨੰਬਰਸ, ਅਭਾਜ ਸੰਖਿਆਵਾਂ, ਪ੍ਰਾਈਮ ਨੰਬਰਸ ਦੀ ਸੀਰੀ ਹੈਗੀ ਆ। ਪ੍ਰਾਈਮ ਨੰਬਰਸ ਆਪਣੇ ਕੋਲ ਕਿਹੜੇ ਨੰਬਰਸ ਆਉਂਦੇ ਨੇ? ਪ੍ਰਾਈਮ ਨੰਬਰਸ ਬੇਟਾ ਆਪਾਂ ਨੂੰ ਪਤਾ ਉਹ ਨੰਬਰਸ ਹੁੰਦੇ ਨੇ ਜਿਨ੍ਹਾਂ ਦੇ ਦੋ ਹੀ ਫੈਕਟਰ ਹੁੰਦੇ ਨੇ, ਠੀਕ ਹੈ, ਜਿਹੜੇ ਆਪਣੇ ਆਪ ਨਾਲ ਹੀ ਡਿਵਾਈਡ ਹੁੰਦੇ ਨੇ, ਜਾਂ ਇੱਕ ਨਾਲ ਡਿਵਾਈਡ ਹੁੰਦੇ ਨੇ ਜਾਂ ਆਪਣੇ ਆਪ ਨਾਲ ਡਿਵਾਈਡ ਹੁੰਦੇ ਨੇ, ਠੀਕ ਹੈ, ਜਿਨ੍ਹਾਂ ਦੇ ਦੋ ਹੀ ਗੁਣਨਖੰਡ ਹੁੰਦੇ ਨੇ। ਸੋ ਇਹ ਸਾਡੇ ਕੋਲ ਅਭਾਜ ਸੰਖਿਆਵਾਂ ਪ੍ਰਾਈਮ ਨੰਬਰ ਦੀ ਸੀਰੀਜ਼ ਹੈਗੀ ਆ। ਸੋ ਸਭ ਤੋਂ ਛੋਟੀ ਜਿਹੜਾ ਛੋਟਾ ਪ੍ਰਾਈਮ ਨੰਬਰ ਹੁੰਦਾ ਹੈ ਉਹ ਦੋ ਹੁੰਦਾ, ਇਸ ਤੋਂ ਬਾਅਦ ਤਿੰਨ ਆਉਂਦਾ, ਫਿਰ ਪੰਜ ਆਉਂਦਾ, ਫਿਰ ਸੱਤ ਆਉਂਦਾ, ਸੱਤ ਤੋਂ ਬਾਅਦ ਵਾਰੀ ਆਉਂਦੀ ਆ ਗਿਆਰਾਂ ਦੀ, ਠੀਕ ਹੈ। ਗਿਆਰਾਂ ਤੋਂ ਬਾਅਦ ਹੁਣ ਦੇਖੀਏ ਅਗਲਾ ਪ੍ਰਾਈਮ ਨੰਬਰ ਕਿਹੜਾ ਹੋਏਗਾ, ਠੀਕ ਹੈ। ਬਾਰਾਂ ਇਹ ਨਹੀਂ ਹੋ ਸਕਦਾ ਕਿਉਂਕਿ ਬਾਰਾਂ ਜਿਹੜਾ ਆ ਦੋ ਨਾਲ ਡਿਵਾਈਡ ਹੋ ਜਾਂਦਾ, ਠੀਕ ਹੈ, ਬਾਰਾਂ ਦੇ ਦੋ ਤੋਂ ਜ਼ਿਆਦਾ ਫੈਕਟਰ ਨੇ, ਠੀਕ ਹੈ। ਚੌਦਾਂ, ਚੌਦਾਂ ਵੀ ਦੋ ਨਾਲ ਡਿਵਾਈਡ ਹੋ ਜਾਂਦਾ ਹੈ, ਸੱਤ ਨਾਲ ਵੀ ਹੋ ਜਾਂਦਾ, ਇਹਦੇ ਵੀ ਦੋ ਤੋਂ ਜ਼ਿਆਦਾ ਫੈਕਟਰ ਹੋ ਗਏ। ਪੰਦਰਾਂ ਇਹ ਤਿੰਨ ਨਾਲ ਤੇ ਪੰਜ ਦੋਵਾਂ ਨਾਲ ਡਿਵਾਈਡ ਹੋ ਜਾਂਦਾ ਹੈ, ਇਹਦੇ ਵੀ ਦੋ ਤੋਂ ਜ਼ਿਆਦਾ ਫੈਕਟਰ ਹੋ ਗਏ। ਬਚ ਗਿਆ ਤੇਰਾਂ। ਤੇਰਾਂ ਜਿਹੜਾ ਹੈ ਉਹ ਸਿਰਫ ਤੇਰਾਂ ਨਾਲ ਹੀ ਡਿਵਾਈਡ ਹੁੰਦਾ ਹੈ, ਹੋਰ ਕਿਸੇ ਨਾਲ ਡਿਵਾਈਡ ਨਹੀਂ ਹੁੰਦਾ, ਠੀਕ ਹੈ, ਜਾਂ ਇੱਕ ਨਾਲ ਡਿਵਾਈਡ ਹੁੰਦਾ ਹੈ। ਇਸ ਕਰਕੇ ਗਿਆਰਾਂ ਤੋਂ ਬਾਅਦ ਅਗਲਾ ਪ੍ਰਾਈਮ ਨੰਬਰ ਕਿਹੜਾ ਆਏਗਾ ਸਾਡੇ ਕੋਲ? ਤੇਰਾਂ ਆਏਗਾ। ਸੋ ਤੇਰਾਂ ਸਾਡਾ ਜਿਹੜਾ ਉਹ ਸਹੀ ਆਨਸਰ ਬਣ ਜਾਏਗਾ।
ਅਗਲਾ ਕੁਐਸਚਨ ਹੈ ਸਾਡੇ ਕੋਲ, ਅਗਲੀ ਸੀਰੀ ਹੈ ਛੇ, ਗਿਆਰਾਂ, ਇੱਕੀ, ਛੱਤੀ, ਛਪੰਜਾ, ਠੀਕ ਹੈ। ਸੋ ਨੈਕਸਟ ਟਰਮ ਕਿਹੜੀ ਬਣੇਗੀ, ਉਹ ਦੇਖਦੇ ਹਾਂ ਆਪਾਂ। ਬਤਾਲੀ, ਇਕਵੰਜਾ, ਇਕਾਸੀ, ਇਕਾਨਵੇਂ। ਸੋ ਇਹਦੇ ਵਿੱਚ ਵੀ ਸੀਰੀ ਇਨਕਰੀਜ਼ ਹੋ ਰਹੀ ਹੈ, ਠੀਕ ਹੈ। ਸੋ ਇਨਕਰੀਜ਼ ਹੋ ਰਹੀ ਹੈ, ਛੇ ਤੋਂ ਬਾਅਦ ਗਿਆਰਾਂ, that means ਛੇ ਪਲੱਸ ਪੰਜ ਗਿਆਰਾਂ ਹੋ ਗਏ, ਠੀਕ ਹੈ। ਗਿਆਰਾਂ ਤੋਂ ਬਾਅਦ ਇਕੱਕੀ ਆ ਰਿਹਾ, ਗਿਆਰਾਂ 'ਚ ਦਸ ਐਡ ਕਰੋਗੇ ਇਕੱਕੀ ਹੋ ਜਾਣਗੇ, ਠੀਕ ਹੈ। ਇਕੱਕੀ ਤੋਂ ਬਾਅਦ ਛੱਤੀ ਆ ਰਿਹਾ। ਹੁਣ ਇਕੱਕੀ ਵਿੱਚ ਕਿੰਨੇ ਐਡ ਕਰੀਏ ਕਿ ਛੱਤੀ ਬਣ ਜਾਣ? That means ਉਹ ਆਪਣੇ ਕੋਲ ਬਣਨਗੇ ਪੰਦਰਾਂ, ਠੀਕ ਹੈ। ਇਕੱਕੀ ਵਿੱਚ ਪੰਦਰਾਂ ਐਡ ਕਰੋਗੇ, ਛੱਤੀ ਬਣ ਜਾਂਦਾ ਹੈ। ਛੱਤੀ ਤੋਂ ਬਾਅਦ ਛਪੰਜਾ ਆ ਰਿਹਾ। ਸੋ ਪੰਜਾਹ ਛੱਤੀ ਵਿੱਚ ਆਪਾਂ ਜੇਕਰ ਵੀਹ ਐਡ ਕਰੀਏ ਤਾਂ ਛਪੰਜਾ ਬਣ ਜਾਂਦਾ ਹੈ, ਠੀਕ ਹੈ। ਸੋ ਇਹ ਆਪਣੇ ਕੋਲ ਪੈਟਰਨ ਬਣ ਗਿਆ ਇੱਕ। ਪੈਟਰਨ ਕੀ ਬਣ ਰਿਹਾ? ਪੰਜ, ਦਸ, ਪੰਦਰਾਂ, ਵੀਹ। ਇਹ ਪੰਜ ਦਾ ਟੇਬਲ ਬਣ ਗਿਆ, ਠੀਕ ਹੈ। ਪਹਿਲੇ ਪੰਜ ਐਡ ਹੋ ਰਿਹਾ, ਫਿਰ ਦਸ, ਫਿਰ ਪੰਦਰਾਂ, ਫਿਰ ਵੀਹ, ਤੇ ਇਸ ਤੋਂ ਬਾਅਦ ਕੀ ਐਡ ਹੋਏਗਾ? ਪੱਚੀ। ਛਪੰਜਾ ਵਿੱਚ ਪੱਚੀ ਐਡ ਕਰਦੇ ਨੇ ਆਪਣੇ ਕੋਲ, ਠੀਕ ਹੈ, ਇਹ ਬਣ ਜਾਣਗੇ ਇਕਾਸੀ। ਸੋ ਨੈਕਸਟ ਜਿਹੜੀ ਟਰਮ ਹੈ ਸਾਡੇ ਕੋਲ ਕੀ ਬਣੇਗੀ? ਇਕਾਸੀ। ਅੱਗੇ ਚੱਲਦੇ ਹਾਂ, ਨੈਕਸਟ ਸੀਰੀ ਹੈ ਤਿੰਨ, ਨੌਂ, ਸਤਾਈ, ਇਕਾਸੀ। ਸੋ ਨੈਕਸਟ ਟਰਮ ਕੀ ਬਣੇਗੀ ਆਪਣੇ ਕੋਲ? ਤਿੰਨ ਸੌ ਚੌਵੀ, ਦੋ ਸੌ ਦਸ, ਦੋ ਸੌ ਤੇਤਾਲੀ, ਇੱਕ ਸੌ ਬਾਸਠ। ਸੋ ਇਹਦੇ ਵਿੱਚ ਸਾਡੇ ਕੋਲ ਸੀਰੀ ਇਨਕਰੀਜ਼ ਹੋ ਰਹੀ ਹੈ, ਠੀਕ ਹੈ, ਬਟ ਇਹ ਥੋੜੀ ਜ਼ਿਆਦਾ ਸਪੀਡ ਨਾਲ ਇਨਕਰੀਜ਼ ਹੋ ਰਹੀ ਹੈ। ਤਿੰਨ, ਨੌਂ, ਸਤਾਈ, then ਇਕੱਕੀ ਹੋ ਗਿਆ। That means ਇੱਥੇ ਆਪਣੇ ਕੋਲ ਦੇਖਣਾ ਹੈ ਕਿ ਇੱਥੇ ਮਲਟੀਪਲੀਕੇਸ਼ਨ ਦਾ ਆਪਰੇਸ਼ਨ ਤੇ ਨਹੀਂ ਫੋਲੋ ਹੋ ਰਿਹਾ, ਠੀਕ ਹੈ। ਮਲਟੀਪਲਾਈ ਤੇ ਨਹੀਂ ਹੋ ਕੇ ਆ ਰਹੀ, ਗੁਣਾ ਕਰਕੇ ਕਿ ਨਹੀਂ ਆ ਰਹੀ ਹੈ ਸੀਰੀ। ਸੋ ਦੇਖਦੇ ਹਾਂ, ਤਿੰਨ ਤੋਂ ਬਾਅਦ ਨੌਂ ਹੈ। ਆਪਾਂ ਤਿੰਨ ਨੂੰ ਤਿੰਨ ਨਾਲ ਮਲਟੀਪਲਾਈ ਕਰੋਗੇ, ਨੌਂ ਬਣ ਜਾਂਦਾ ਹੈ। ਨੌਂ ਤੋਂ ਬਾਅਦ ਸਤਾਈ ਬਣਿਆ। ਨੌਂ ਨੂੰ ਆਪਾਂ ਅਗੇਨ ਤਿੰਨ ਨਾਲ ਮਲਟੀਪਲਾਈ ਕਰਾਂਗੇ ਤਾਂ ਸਤਾਈ ਬਣ ਜਾਏਗਾ, ਠੀਕ ਹੈ। ਸਤਾਈ ਤੋਂ ਬਾਅਦ ਇਕਾਸੀ ਬਣਿਆ। ਸਤਾਈ ਨੂੰ ਅਗੇਨ ਤਿੰਨ ਨਾਲ ਮਲਟੀਪਲਾਈ ਕਰੋਗੇ ਤਾਂ ਇਕਾਸੀ ਬਣ ਜਾਏਗਾ। ਸੋ it means ਇੱਥੇ ਮਲਟੀਪਲਾਈ ਬਾਈ ਤਿੰਨ ਆ ਰਿਹਾ, ਠੀਕ ਹੈ, ਤਿੰਨ ਨਾਲ ਮਲਟੀਪਲੀਕੇਸ਼ਨ ਬਣ ਰਹੀ ਆ। ਸੋ ਆਪਾਂ ਇਕਾਸੀ ਨੂੰ ਮਲਟੀਪਲਾਈ ਕਰਾਂਗੇ ਤਿੰਨ ਨਾਲ। ਜਦੋਂ ਆਪਾਂ ਇਕਾਸੀ ਨੂੰ ਤਿੰਨ ਨਾਲ ਮਲਟੀਪਲਾਈ ਕਰਾਂਗੇ ਤਾਂ ਇਹ ਆਪਣੇ ਕੋਲ ਬਣ ਜਾਣਗੇ ਦੋ ਸੌ ਤੇਤਾਲੀ। So two hundred forty-three will be our final answer, ਠੀਕ ਹੈ। ਸੋ ਇਹ ਸਾਡਾ ਰਾਈਟ ਆਨਸਰ ਬਣ ਜਾਏਗਾ।
ਅੱਗੇ ਚੱਲਦੇ ਹਾਂ। ਅੱਗੇ ਸਾਡੇ ਕੋਲ ਸੀਰੀ ਹੈ ਦੋ ਪੰਜ ਨੌਂ ਵੀਹ ਸਤਾਈ। ਸੋ ਇਹ ਮਿਡਲ ਮਿਸਿੰਗ ਟਰਮ ਜਿਹੜੀ ਹੈ ਉਹ ਆਪਾਂ ਦੇਖਣੀ ਹੈ, ਉਹ ਕੀ ਹੋਏਗੀ, ਠੀਕ ਹੈ। ਸੋ ਦੋ ਪੰਜ ਨੌਂ, two plus three that is five, ਠੀਕ ਹੈ। ਪੰਜ ਦੇ ਵਿੱਚ ਆਪਾਂ ਕਿੰਨੇ ਐਡ ਕਰੀਏ ਕਿ ਨੌਂ ਬਣ, ਠੀਕ ਹੈ। ਪੰਜ ਵਿੱਚ ਚਾਰ ਜੋੜ ਦੇਵਾਂਗੇ, ਠੀਕ ਹੈ, ਤਾਂ ਨੌਂ ਬਣ ਜਾਂਦੇ ਨੇ, ਠੀਕ ਹੈ। ਸੋ ਪਹਿਲਾਂ ਤਿੰਨ ਐਡ ਕੀਤੇ, ਫਿਰ ਚਾਰ ਜੋੜੇ, ਠੀਕ ਹੈ। ਫਿਰ ਹੁਣ ਆਪਾਂ ਕਿੰਨੇ ਜੋੜਾਂਗੇ? ਨੌਂ ਵਿੱਚ ਆਪਾਂ ਜੋੜਾਂਗੇ ਪਹਿਲਾਂ ਤਿੰਨ, ਫਿਰ ਚਾਰ, ਤੇ ਹੁਣ ਵਾਰੀ ਕਿਹਦੀ ਆ ਗਈ? ਪੰਜ ਦੀ। ਜੇਕਰ ਆਪਾਂ ਨੌਂ ਦੇ ਵਿੱਚ ਪੰਜ ਜੋੜਦੇ ਹਾਂ ਤੇ ਇਹ ਬਣ ਜਾਂਦੇ ਨੇ ਚੌਦਾਂ, ਠੀਕ ਹੈ। ਸੋ ਅੱਗੇ ਦੇਖਦੇ ਹਾਂ, ਚੌਦਾਂ ਦੇ ਵਿੱਚ ਹੁਣ ਆਪਾਂ ਕਿੰਨੇ ਜੋੜਨੇ ਪੈਣੇ ਆ? ਪਹਿਲਾਂ ਤਿੰਨ ਜੋੜੇ, ਫਿਰ ਚਾਰ ਜੋੜੇ, ਫਿਰ ਪੰਜ, ਤੇ ਇੱਥੇ ਚੌਦਾਂ ਆ ਗਿਆ। ਅੱਗੇ ਦੇਖਣਾ ਕਿ ਅੱਗੇ ਵੀ ਫੋਲੋ ਕਰ ਰਿਹਾ ਕਿ ਨਹੀਂ ਕਰ ਰਿਹਾ, ਠੀਕ ਹੈ। ਇਹੀ ਪੈਟਰਨ ਅੱਗੇ ਫੋਲੋ ਹੋ ਰਿਹਾ ਕਿ ਨਹੀਂ ਹੋ ਰਿਹਾ। ਚੌਦਾਂ ਵਿੱਚ ਆਪਾਂ ਜੋੜਨੇ, ਹੁਣ ਵਾਰੀ ਆ ਗਈ ਛੇ ਦੀ, ਤੇ ਬਣ ਗਏ ਵੀਹ। ਤਾਂ ਅਗਲੀ ਟਰਮ ਆਪਣੇ ਕੋਲ ਵੀਹ ਹੀ ਹੈ, ਠੀਕ ਹੈ। ਇਹਦਾ ਮਤਲਬ ਹੈ ਕਿ ਸਾਡਾ ਪੈਟਰਨ ਜਿਹੜਾ ਅਸੀਂ ਲੱਭ ਲਿਆ ਉਹ ਬਿਲਕੁਲ ਸਹੀ ਹੈਗਾ। ਸੋ ਮਿਸਿੰਗ ਟਰਮ ਆਪਣੇ ਕੋਲ ਇੱਥੇ ਕੀ ਬਣ ਜਾਏਗੀ? ਚੌਦਾਂ ਬਣ ਜਾਏਗੀ। ਸੋ ਚੌਦਾਂ ਸਾਡਾ ਜਿਹੜਾ ਹੈ ਉਹ ਫਾਈਨਲ ਆਨਸਰ ਆ ਜਾਏਗਾ। ਹਾਂਜੀ ਬੇਟਾ, ਇਸ ਤੋਂ ਅੱਗੇ ਸਾਡਾ ਕੁਐਸਚਨ ਅਗਲੀ ਸੀਰੀ ਹੈ ਪੰਜ ਨੌਂ ਸਤਾਰਾਂ ਉਨੱਤੀਸ ਪੰਤਾਲੀ। ਨੈਕਸਟ ਜਿਹੜੀ ਟਰਮ ਹੈ ਉਹ ਆਪਾਂ ਫਾਈਂਡ ਆਊਟ ਕਰਨੀ ਹੈ। ਸੋ ਆਪਸ਼ਨਸ ਨੇ ਪੈਂਹਠ, ਸੱਠ, ਸੱਤਰ, ਅਠ ਹਿੱਤਰ। ਸੋ ਇਹਦੇ ਵਿੱਚ ਹੁਣ ਦੇਖੀਏ ਆਪਣਾ ਕਿਹੜਾ ਪੈਟਰਨ ਫੋਲੋ ਹੋ ਰਿਹਾ। ਸੋ ਨੌਂ ਪੰਜ ਤੇ ਨੌਂ, ਪੰਜ ਤੋਂ ਬਾਅਦ ਨੌਂ ਬਣ ਰਿਹਾ। ਜੇਕਰ ਆਪਾਂ ਦੇਖੀਏ ਤਾਂ ਇਹਦੇ ਵਿੱਚ ਹੁਣ ਪੰਜ ਪਲੱਸ ਚਾਰ ਨੌਂ ਬਣੇਗਾ, ਠੀਕ ਹੈ। ਸੋ ਨੌਂ ਤੋਂ ਬਾਅਦ ਸਤਾਰਾਂ ਬਣ ਰਿਹਾ। ਸੋ ਨੌਂ ਵਿੱਚ ਆਪਾਂ ਅੱਠ ਪਲੱਸ ਕਰਾਂਗੇ ਤਾਂ ਉਹ ਆਪਣੇ ਕੋਲ ਨੌਂ ਪਲੱਸ ਅੱਠ ਸਤਾਰਾਂ ਹੋ ਜਾਂਦੇ ਨੇ। ਸਤਾਰਾਂ ਤੋਂ ਬਾਅਦ ਉਨੱਤੀ ਜਾ ਰਿਹਾ, ਠੀਕ ਹੈ। ਸੋ ਸਤਾਰਾਂ ਵਿੱਚ ਕਿੰਨੇ ਪਲੱਸ ਕਰੀਏ ਕਿ ਉਨੱਤੀ ਹੋਣਗੇ, ਠੀਕ ਹੈ। ਸੋ ਆਪਣੇ ਕੋਲ ਬਾਰਾਂ ਪਲੱਸ ਕਰਾਂਗੇ, ਸਤਾਰਾਂ ਪਲੱਸ ਬਾਰਾਂ ਉਨੱਤੀ ਬਣ ਜਾਂਦੇ ਨੇ, ਠੀਕ ਹੈ। ਸੋ ਉਨੱਤੀ ਵਿੱਚ ਕਿੰਨੇ ਪਲੱਸ ਕਰੀਏ ਕਿ ਪੰਤਾਲੀ ਬਣਦੇ ਨੇ? ਸੋ ਉਨੱਤੀ ਵਿੱਚ ਆਪਾਂ ਜੇਕਰ ਸੋਲਾਂ ਪਲੱਸ ਕਰਾਂਗੇ ਤਾਂ ਉਹ ਆਪਣੇ ਕੋਲ ਪੰਤਾਲੀ ਬਣ ਜਾਣਗੇ। ਸੋ ਇਹ ਪੈਟਰਨ ਬਣ ਰਿਹਾ ਚਾਰ plus ਚਾਰ, ਚਾਰ then ਅੱਠ then ਬਾਰਾਂ then ਸੋਲਾਂ। ਸੋ ਚਾਰ ਦਾ ਟੇਬਲ ਬਣ ਰਿਹਾ, ਠੀਕ ਹੈ। ਸੋ ਚਾਰ ਐਡ ਹੋਇਆ ਅੱਠ, then ਬਾਰਾਂ, then ਸੋਲਾਂ। ਇਸ ਤੋਂ ਬਾਅਦ ਹੁਣ ਨੈਕਸਟ ਟਰਮ ਫਾਈਂਡ ਆਊਟ ਕਰਨ ਲਈ ਆਪਾਂ ਨੂੰ ਪੰਤਾਲੀ ਵਿੱਚ ਵੀਹ ਐਡ ਕਰਨੇ ਪੈਣਗੇ। ਜਦੋਂ ਆਪਾਂ ਪੰਤਾਲੀ ਵਿੱਚ ਵੀਹ ਐਡ ਕਰਾਂਗੇ ਤਾਂ ਇਹ ਆਪਣੇ ਕੋਲ ਬਣ ਜਾਏਗਾ ਪੈਂਹਠ, ਠੀਕ ਹੈ। ਸੋ ਪੈਂਹਠ ਇਹ ਆਪਸ਼ਨ ਜਿਹੜਾ ਹੈ ਉਹ ਸਾਡਾ ਸਹੀ ਆਨਸਰ ਬਣ ਜਾਏਗਾ।
ਹਾਂਜੀ, ਨੈਕਸਟ ਕੁਐਸਚਨ ਹੈ ਆਪਣੇ ਕੋਲ ਕੁਐਸਚਨ ਨੰਬਰ ਅੱਠ। ਸੋ ਸੀਰੀਜ਼ ਹੈ one six fifteen, then missing term ਹੈ, then forty-five ਹੈ, then sixty-six ਹੈ। ਸੋ ਆਪਸ਼ਨਸ ਨੇ ਆਪਣੇ ਕੋਲ twenty-five, twenty-six, twenty-seven, twenty-eight। ਸੋ ਇਸ ਸੀਰੀਜ਼ ਵਿੱਚ ਆਪਾਂ ਦੇਖਦੇ ਹਾਂ ਕਿ ਕਿਹੜਾ ਪੈਟਰਨ ਆਪਣਾ ਜਿਹੜਾ ਹੈ ਉਹ ਫੋਲੋ ਹੋ ਰਿਹਾ ਹੈ। ਸੋ ਫਸਟ ਟਰਮ one, then six ਹੈ। ਸੋ ਜੇਕਰ ਆਪਾਂ ਦੇਖੀਏ ਤਾਂ ਇਹਦੇ ਵਿੱਚ ਪੰਜ ਇਨਕਰੀਜ਼ ਹੋ ਕੇ ਇੱਕ ਵਿੱਚ ਪੰਜ ਪਲੱਸ ਕੀਤੇ, ਛੇ ਬਣ ਗਏ, ਠੀਕ ਹੈ। ਇਸ ਤੋਂ ਬਾਅਦ ਛੇ ਤੋਂ ਪੰਦਰਾਂ ਬਣਿਆ। ਛੇ ਵਿੱਚ ਹੁਣ ਆਪਾਂ ਕਿੰਨੇ ਪਲੱਸ ਕਰਾਂਗੇ ਕਿ ਪੰਦਰਾਂ ਬਣਨਗੇ? ਸੋ ਆਪਣੇ ਕੋਲ ਬਣਨਗੇ ਨੌਂ, ਠੀਕ ਹੈ। ਛੇ ਵਿੱਚ ਨੌਂ ਐਡ ਕਰਾਂਗੇ ਤਾਂ ਆਪਣੇ ਕੋਲ ਪੰਦਰਾਂ ਬਣ ਜਾਣਗੇ, ਠੀਕ ਹੈ। ਹੁਣ ਫਰਦਰ ਆਪਾਂ ਦੇਖਣੀ ਹੈ ਕਿ ਨੈਕਸਟ ਜਿਹੜੀ ਟਰਮ ਹੈ ਉਹ ਆਪਣੇ ਕੋਲ ਕਿਹੜੀ ਬਣ ਪਾਏਗੀ। ਸੋ ਆਪਾਂ ਐਫ ਪੈਟਰਨ ਨੂੰ ਦੇਖੀਏ ਜੇਕਰ, ਤੇ ਇੱਥੋਂ ਥੋੜਾ ਜਿਹਾ ਗੈਸ ਲਗਾ ਸਕਦੇ ਹਾਂ ਕਿ ਪਹਿਲੇ ਪੰਜ ਇਨਕਰੀਜ਼ ਹੋਇਆ, ਫਿਰ ਨੌਂ ਇਨਕਰੀਜ਼ ਹੋਇਆ, ਠੀਕ ਹੈ। ਤੋ ਸਾਡੇ ਕੋਲ ਪੰਜ ਤੋਂ ਨੌਂ ਤੱਕ ਕਿੰਨਾ ਇਨਕਰੀਜ਼ ਹੋਇਆ ਫਿਰ? ਚਾਰ। ਚਾਰ ਦਾ ਡਿਫਰੈਂਸ ਆ ਰਿਹਾ ਇਹਨਾਂ ਦੇ ਵਿੱਚ, ਠੀਕ ਹੈ। ਸੋ ਇਸ ਤੋਂ ਬਾਅਦ ਨੈਕਸਟ ਜਿਹੜਾ ਇਨਕਰੀਜ਼ ਹੋਏਗਾ, ਨੌਂ ਵਿੱਚ ਚਾਰ ਪਲੱਸ ਕਰਾਂਗੇ ਤਾਂ ਆਪਣੇ ਕੋਲ ਕਿੰਨਾ ਆ ਜਾਏਗਾ? ਤੇਰਾਂ। ਸੋ ਪੰਦਰਾਂ ਦੇ ਵਿੱਚ ਆਪਣੇ ਕੋਲ ਜੇਕਰ ਤੇਰਾਂ ਇਨਕਰੀਜ਼ ਕਰਦੇ ਹਾਂ, ਠੀਕ ਹੈ, ਤਾਂ ਇਹ ਬਣ ਜਾਏਗਾ ਆਪਣੇ ਕੋਲ ਅਠਾਈ। ਸੋ ਅਠਾਈ ਆਪਸ਼ਨ ਆਪਣੇ ਕੋਲ ਹੈ, ਠੀਕ ਹੈ। ਸੋ ਆਪਾਂ ਫਰਦਰ ਫਿਰ ਚੈੱਕ ਕਰ ਲਈਏ ਕਿ ਨੈਕਸਟ ਆਪਸ਼ਨ ਜਿਹੜੀ ਪੰਤਾਲੀ ਨੰਬਰ ਹੈ, ਉਹਨੂੰ ਇਹ ਇਹ ਜਿਹੜੀ ਪੈਟਰਨ ਹੈ ਉਹ ਫੋਲੋ ਕਰ ਰਿਹਾ ਕਿ ਨਹੀਂ ਕਰ ਰਿਹਾ, ਠੀਕ ਹੈ। ਨੈਕਸਟ ਹੁਣ ਦੇਖੋ, ਪਹਿਲਾਂ ਆਪਾਂ ਪੰਜ ਐਡ ਕੀਤਾ, ਫਿਰ ਨੌਂ ਕੀਤਾ, ਫਿਰ ਤੇਰਾਂ ਐਡ ਕੀਤਾ। ਹੁਣ ਤੇਰਾਂ ਵਿੱਚ ਚਾਰ ਪਲੱਸ ਕਰਕੇ ਕਿੰਨੇ ਆਉਣਗੇ? ਸਤਾਰਾਂ, ਠੀਕ ਹੈ। ਸੋ ਅਠਾਈ ਵਿੱਚ ਆਪਾਂ ਜੇਕਰ ਸਤਾਰਾਂ ਐਡ ਕਰਦੇ ਹਾਂ ਤਾਂ ਐਡ ਕਰਨ ਤੇ ਇਹ ਆਪਣੇ ਕੋਲ ਬਣ ਗਿਆ ਪੰਤਾਲੀ। That means ਆਪਣਾ ਪੈਟਰਨ ਜਿਹੜਾ ਹੈ ਜੋ ਆਪਾਂ ਫਾਈਂਡ ਆਊਟ ਕੀਤਾ ਬਿਲਕੁਲ ਸਹੀ ਹੈ। ਸੋ ਆਪਣੀ ਆਪਸ਼ਨ ਜਿਹੜੀ ਹੈ ਅਠਾਈ, ਉਹ ਬਿਲਕੁਲ ਕਰੈਕਟ ਹੋਏਗੀ। ਨੈਕਸਟ ਮੂਵ ਕਰਦੇ ਹਾਂ ਨੈਕਸਟ ਕੁਐਸਚਨ। ਕੁਐਸਚਨ ਨੰਬਰ ਨੌਂ ਹੈ one two then three then five then eight। Next term ਜਿਹੜੀ ਹੈ ਉਹ ਆਪਾਂ ਫਾਈਂਡ ਆਊਟ ਕਰਨੀ। ਇਹਦੇ ਵਿੱਚ ਹੁਣ ਦੇਖੋ ਕਿ ਸੀਰੀਜ਼ ਜਿਹੜੀ ਹੈ ਉਹ ਇੱਕ ਤੋਂ ਦੋ ਗਿਆ, ਇੱਕ ਐਡ ਕੀਤਾ, ਦੋ ਤੋਂ ਤਿੰਨ ਗਿਆ, ਫਿਰ ਅਗੇਨ ਇੱਕ ਐਡ ਹੋਇਆ, ਠੀਕ ਹੈ। ਤਿੰਨ ਤੋਂ ਪੰਜ ਗਿਆ, then ਦੋ ਪਲੱਸ ਹੋਇਆ, ਠੀਕ ਹੈ। Then ਪੰਜ ਤੋਂ ਅੱਠ ਗਿਆ, ਆਪਣੇ ਕੋਲ ਤਿੰਨ ਐਡ ਹੋਇਆ, ਠੀਕ ਹੈ। ਪਹਿਲੇ ਇੱਕ ਐਡ ਹੋਇਆ, ਫਿਰ ਫਿਰ ਇੱਕ ਹੋਇਆ, ਫਿਰ ਦੋ ਹੋਏ ਤੇ ਫਿਰ ਤਿੰਨ ਹੋ ਗਏ, ਠੀਕ ਹੈ। ਸੋ ਇਹਦੇ ਵਿੱਚ ਹੁਣ ਦੇਖੋ ਕਿ ਪੈਟਰਨ ਜਿਹੜਾ ਆ ਉਹ ਜਿਹੜਾ ਕੰਪਲੀਟ ਜਿਹੜਾ ਸਿਮਟਰੀ ਵਾਈਜ਼ ਨਹੀਂ ਚੱਲ ਰਿਹਾ। ਜੇਕਰ ਤੇ ਇਹ ਇੱਕ ਤੋਂ ਸਟਾਰਟ ਹੋ ਕੇ ਅੱਗੇ ਦੋ ਆਉਂਦਾ, ਫਿਰ ਤਿੰਨ ਆਉਂਦੇ, ਫਿਰ ਚਾਰ ਆਉਂਦੇ, ਫਿਰ ਤੇ ਆਪਾਂ ਗੈਸ ਲਗਾ ਲੈਣਾ ਸੀ, ਪਰ ਇਹ ਇੱਕ ਦੋ ਵਾਰੀ ਆ ਰਿਹਾ। ਸੋ ਇੱਥੇ ਪੈਟਰਨ ਸਾਡਾ ਠੀਕ ਨਹੀਂ ਹੈ। It means ਸਾਡਾ ਇਹ ਜਿਹੜਾ ਅਸੀਂ ਗੈਸ ਲਗਾ ਰਹੇ ਹਾਂ, ਇਹ ਸਾਡਾ ਸਹੀ ਨਹੀਂ ਹੈ। ਸੋ ਆਪਾਂ ਹੋਰ ਕੋਈ ਇਹਦੇ ਵਿੱਚ ਪੈਟਰਨ ਦੇਖਦੇ ਹਾਂ। ਸੋ ਜੇਕਰ ਆਪਾਂ ਇੱਕ ਦੇ ਵਿੱਚ ਦੋ ਐਡ ਕਰਾਂਗੇ, ਠੀਕ ਹੈ, ਇੱਕ ਦੋ, ਇਹਨਾਂ ਦੋਨਾਂ ਨੂੰ ਹੀ ਐਡ ਕਰ ਲਈਏ। ਇੱਕ ਦੋ ਕਿੰਨਾ ਹੁੰਦਾ ਹੈ? ਤਿੰਨ ਹੁੰਦਾ ਹੈ, ਤੇ ਅਗਲੀ ਟਰਮ ਤਿੰਨ ਆ ਰਹੀ ਹੈ। ਦੋ ਦੇ ਵਿੱਚ ਤਿੰਨ ਐਡ ਕਰਾਂਗੇ, ਕਿੰਨਾ ਹੁੰਦਾ? ਪੰਜ, ਤੇ ਅਗਲੀ ਟਰਮ ਪੰਜ ਆ ਰਹੀ ਹੈ। ਤਿੰਨ ਵਿੱਚ ਪੰਜ ਐਡ ਕਰਾਂਗੇ ਤੇ ਕਿੰਨਾ ਆਏਗਾ? ਅੱਠ, ਤੇ ਨੈਕਸਟ ਟਰਮ ਅੱਠ ਆ ਰਹੀ ਹੈ। It means ਇਹ ਇਹਨਾਂ ਦੋਨਾਂ ਟਰਮਾਂ ਦਾ ਸਮ ਅਗਲੀ ਟਰਮ ਬਣ ਰਹੀ ਹੈ, ਠੀਕ ਹੈ। ਸੋ ਇਸੇ ਤਰ੍ਹਾਂ ਹੀ ਹੁਣ ਪੰਜ ਵਿੱਚ ਅੱਠ ਐਡ ਕਰਕੇ ਪੰਜ ਅੱਠ ਸਾਡੇ ਕੋਲ ਕਿੰਨਾ ਆ ਜਾਏਗਾ? ਤੇਰਾਂ, ਠੀਕ ਹੈ। ਸੋ ਤੇਰਾਂ ਸਾਡਾ ਆਪਸ਼ਨ ਜਿਹੜਾ A ਜਿਹੜੀ ਹੈ ਉਹ ਕਰੈਕਟ ਹੋਏਗੀ। ਸੋ ਇਸ ਤਰ੍ਹਾਂ ਦਾ ਕੁਐਸਚਨ ਤੁਹਾਨੂੰ ਐਗਜ਼ਾਮ ਵਿੱਚ ਮਿਲ ਸਕਦਾ ਹੈ। ਨੈਕਸਟ ਸਾਡੇ ਕੋਲ ਸੀਰੀਜ਼ ਜਿਹੜੀ ਹੈ ਉਹ ਆਪਣੇ ਕੋਲ ਹੈ point five, then one point five, then four point five, then thirteen point five। ਇਸ ਤੋਂ ਬਾਅਦ ਆਪਾਂ ਮਿਸਿੰਗ ਫਾਈਂਡ ਆਊਟ ਕਰਨੀ, ਨੈਕਸਟ ਟਰਮ ਕੀ ਹੋਏਗੀ ਉਹ ਦੇਖਣੀ ਹੈ। ਸੋ ਆਪਸ਼ਨ ਨੇ ਤੀਹ ਪੁਆਇੰਟ ਪੰਜ ਹੈ ਜਾਂ ਪੰਤਾਲੀ ਪੁਆਇੰਟ ਪੰਜ ਹੋਏਗੀ, ਉਣਤਾਲੀ ਪੁਆਇੰਟ ਪੰਜ ਜਾਂ ਚਾਲੀ ਪੁਆਇੰਟ ਪੰਜ ਹੋਏਗੀ। ਸੋ ਇਹਦੇ ਵਿੱਚ ਦੇਖੋ ਕਿ ਇਹਦੇ ਵਿੱਚ ਹੁਣ ਸਾਡੀ ਸੀਰੀਜ਼ ਜਿਹੜੀ ਆ ਉਹ ਥੋੜ੍ਹੀ ਜ਼ਿਆਦਾ ਰਫ਼ਤਾਰ ਨਾਲ ਇਨਕਰੀਜ਼ ਹੋ ਰਹੀ ਆ, ਵੱਧ ਤੇ ਰਹੀ ਹੈ ਪਰ ਥੋੜ੍ਹੀ ਜ਼ਿਆਦਾ ਰਫ਼ਤਾਰ ਨਾਲ। ਸੋ ਇਹਦੇ ਵਿੱਚ ਆਪਣੇ ਕੋਲ ਜਿਹੜਾ ਆਪਰੇਸ਼ਨ ਹੋਏਗਾ, ਜੇਕਰ ਆਪਾਂ ਦੇਖੀਏ ਤਾਂ ਇਹ ਮਲਟੀਪਲੀਕੇਸ਼ਨ ਦਾ ਲੱਗ ਰਿਹਾ, ਠੀਕ ਹੈ। ਦੇਖੋ ਜੇਕਰ ਆਪਾਂ ਪੁਆਇੰਟ ਪੰਜ ਹੈ, ਪੁਆਇੰਟ ਪੰਜ ਤੋਂ ਬਣ ਗਿਆ ਆਪਣੇ ਕੋਲ ਇੱਕ ਪੁਆਇੰਟ ਪੰਜ, ਤਾਂ ਇਹਨੂੰ ਜੇਕਰ ਮੈਂ ਤਿੰਨ ਨਾਲ ਮਲਟੀਪਲਾਈ ਕਰਾਂ, ਠੀਕ ਹੈ, ਪੁਆਇੰਟ ਪੰਜ ਨੂੰ ਤਿੰਨ ਨਾਲ ਜਦੋਂ ਗੁਣਾ ਕਰਾਂਗੇ ਤਾਂ ਇਹ ਬਣ ਜਾਏਗਾ ਇੱਕ ਪੁਆਇੰਟ ਪੰਜ, ਠੀਕ ਹੈ, ਅਗਲੀ ਟਰਮ ਆ ਗਈ। ਇਸੇ ਤਰ੍ਹਾਂ ਹੀ ਇੱਕ ਪੁਆਇੰਟ ਪੰਜ ਹੈ, ਇਹਨੂੰ ਜਦੋਂ ਮਲਟੀਪਲਾਈ ਕਰਾਂਗੇ ਤਿੰਨ ਨਾਲ, ਠੀਕ ਹੈ, ਤਾਂ ਇਹ ਵੀ ਚਾਰ ਪੁਆਇੰਟ ਪੰਜ ਬਣ ਗਿਆ। It ਮੀਨ ਸਾਡਾ ਪੈਟਰਨ ਅਸੀਂ ਸਹੀ ਲਗਭਗ ਲੱਭ ਰਿਹਾ ਲੱਭ ਲਿਆ ਹੋਇਆ, ਠੀਕ ਹੈ। ਫਰਦਰ ਫਿਰ ਚਾਰ ਪੁਆਇੰਟ ਪੰਜ ਨੂੰ ਤਿੰਨ ਨਾਲ ਮਲਟੀਪਲਾਈ ਕਰਾਂਗੇ ਤਾਂ ਇਹ ਆਪਣੇ ਕੋਲ ਤੇਰਾਂ ਪੁਆਇੰਟ ਪੰਜ ਬਣ ਗਿਆ। It ਮੀਨ ਸਾਡਾ ਪੈਟਰਨ ਸਾਨੂੰ ਪਤਾ ਚੱਲ ਗਿਆ। ਸੋ ਇਹਦੇ ਵਿੱਚ ਕਿਹੜਾ ਪੈਟਰਨ ਫੋਲੋ ਹੋ ਰਿਹਾ? ਮਲਟੀਪਲਾਈ ਬਾਈ ਥ੍ਰੀ ਦਾ, ਠੀਕ ਹੈ, ਤਿੰਨ ਨਾਲ ਮਲਟੀਪਲਾਈ ਕਰਕੇ। So next term find out ਕਰਨੀ ਆ, ਤੇਰਾਂ ਪੁਆਇੰਟ ਪੰਜ ਹੈ, ਇਹਨੂੰ ਤਿੰਨ ਨਾਲ ਮਲਟੀਪਲਾਈ ਕਰਨਾ, ਠੀਕ ਹੈ, ਤਾਂ ਇਹ ਆਪਣੇ ਕੋਲ ਆ ਜਾਏਗਾ ਚਾਲੀ ਪੁਆਇੰਟ ਪੰਜ, ਠੀਕ ਹੈ। ਸੋ ਚਾਲੀ ਪੁਆਇੰਟ ਪੰਜ ਆਪਸ਼ਨ ਡੀ ਜਿਹੜਾ ਹੈ ਇਹਦਾ ਸਹੀ ਆਨਸਰ ਆ ਜਾਏਗਾ, ਠੀਕ ਹੈ।
ਨੈਕਸਟ ਚਲਦੇ ਹਾਂ ਕੁਐਸਚਨ ਨੰਬਰ ਗਿਆਰਾਂ। ਸੋ ਇਹ ਸੀਰੀ ਹੈ, ਸੋ ਇੱਕ ਸੌ ਇਕੱਈ, ਇਸ ਤੋਂ ਬਾਅਦ ਦੋ ਸੌ ਪੱਚੀ ਹੈ, ਤਿੰਨ ਸੌ ਇਕਸਠ। So next term find out ਕਰਨੀ ਹੈ। ਆਪਸ਼ਨ ਦਿੱਤੀਆਂ ਨੇ ਪੰਜ ਸੌ ਉਨੱਤਰ, ਚਾਰ ਸੌ ਇਕਵੰਜਾ, ਚਾਰ ਸੌ ਚੁਰਾਸੀ, ਸੱਤ ਸੌ ਉਨੱਤੀਸ। ਸੋ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਆਪਾਂ ਇਹ ਇਸ ਸੀਰੀ ਨੂੰ ਦੇਖੋ, ਇਹਦੇ ਵਿੱਚ ਜੇਕਰ ਇਹ ਸੀਰੀ ਤੇ ਇਨਕਰੀਜ਼ ਹੋ ਰਹੀ ਹੈ, ਠੀਕ ਹੈ, ਬਟ ਇਹਦੇ ਵਿੱਚ ਦੇਖੋ ਕਿ ਇਹ ਤੇ ਡਾਇਰੈਕਟ ਸਾਨੂੰ ਪਤਾ ਹੈ ਕਿ ਇਹ ਸਕੁਅਰ ਬਣ ਰਹੇ ਨੇ, ਠੀਕ ਹੈ, ਇਹ ਵਰਗ ਨੇ। ਪਹਿਲੀ ਜਿਹੜੀ ਇੱਕ ਸੌ ਇਕੱਈ ਹੈ, ਇਹ ਆਪਣੇ ਕੋਲ ਹੈਗਾ ਗਿਆਰਾਂ ਦਾ ਵਰਗ, ਠੀਕ ਹੈ, ਗਿਆਰਾਂ ਦਾ ਸਕੁਅਰ ਜਿਹੜਾ ਹੈ ਉਹ ਇੱਕ ਸੌ ਇਕੱਈ ਹੁੰਦਾ ਹੈ, ਠੀਕ ਹੈ। ਇਸ ਤੋਂ ਬਾਅਦ ਦੋ ਸੌ ਪੱਚੀ, ਇਹ ਬਣੇਗਾ ਆਪਣੇ ਕੋਲ ਪੰਦਰਾਂ ਦਾ ਸਕੁਅਰ, ਠੀਕ ਹੈ, ਪੰਦਰਾਂ ਦਾ ਵਰਗ ਹੁੰਦਾ ਹੈ। ਇਸ ਤੋਂ ਬਾਅਦ ਤਿੰਨ ਸੌ ਇਕਸਠ, ਜੇਕਰ ਆਪਾਂ ਨੂੰ ਯਾਦ ਹੈ ਤਾਂ ਇਹ ਉੱਨੀ ਦਾ ਵਰਗ ਹੋਏਗਾ, ਤਿੰਨ ਸੌ ਇਕਸਠ, ਠੀਕ ਹੈ, ਇਹ ਉੱਨੀ ਦਾ ਵਰਗ ਹੋਏਗਾ।